ਤੇ ਅੱਜ ਕਰਨੀ ਸੀਗੀ ਖੰਡੀ ਵਾਲੀ ਸਪਰੇਅ, ਤੇ ਹੁਣ ਮੈਂ ਪੰਪ ਪਾ ਲਿਆ ਸੀਗਾ ਬਾਈ। ਠੰਡ ਤਾਂ ਹੈਗੀ ਆ ਬਹੁਤ ਹਨਾ, ਤੇ ਹੁਣ ਇੱਕ ਜੀ ਕਰਦਾ ਵੀ ਕੱਪੜੇ ਨਾ ਲਾਹੀਏ, ਤੇ ਕੱਪੜੇ ਲਾਉਣੇ ਪੈਣਗੇ। ਤੇ ਮੈਨੂੰ ਐ ਸੀਗਾ ਮੈਂ ਚੱਲ ਵੀ ਹਨਾ ਵੀ ਸਪਰੇਅ ਤੋਂ ਬਿਨਾਂ ਜੇ ਸਰ ਜੇ ਤਾਂ ਵਧੀਆ ਵਧੀਆ ਵਧੀਆ, ਤੇ ਪਰ ਨਹੀਂ, ਪਰ ਸਰਿਆ ਨਹੀਂ ਹੈਗਾ। ਹੁਣ ਸਪਰੇਅ ਹੁਣ ਕਰਨੀ ਪਊ ਕਿਉਂਕਿ ਪੰਪ ਚੱਕ ਲਿਆ ਸੀਗਾ। ਆਪਣੇ ਬਾਈ ਹੈਗੀ ਸੀ ਖੰਡੀ ਥੋੜੀ ਜੀ ਵੱਧ, ਇਹ ਹੈਗੀ ਸੀਗੀ ਖਾਲ ਨੇ ਨਾ ਜਿਹੜੇ ਸਾਈਡਾਂ ਤੇ, ਕੱਸੀ ਦਾ ਖਾਲ ਹੈਗਾ ਤੇ ਵੱਟਾਂ ਨੇ ਆਲੇ ਦਾਲੇ ਆ, ਵਿੱਚ ਜ਼ਮੀਨ ਦੇ ਵਿੱਚ ਨਹੀਂ ਹੈਗੀ, ਆਲੇ ਦਾਲੇ ਇਹ ਵੱਟਾਂ ਦੇ ਕੋਲੇ ਹੀ ਆ ਇਹ। ਤੇ ਬਾਕੀ ਮੈਨੂੰ ਸੀਗਾ ਵੀ ਹਨਾ ਵੀ ਜੇ ਸਰਦਾ ਹੋਇਆ ਤਾਂ ਸਾਰ ਦਾਂਗੇ, ਖੰਡੀ ਹੈ ਵੱਧ ਆ ਥੋੜੀ ਜਿਹੀ ਹੈਗੀ, ਆਲੇ ਦਾਲੇ ਹੀ ਆ। ਤੇ ਹੁਣ ਮੈਨੂੰ ਐਂ ਆ ਵੀ ਠੰਡ ਸੀਗੀ ਯਾਰ, ਹੁਣ ਤਾਂ ਇੱਕ ਤਾਂ ਕੱਪੜੇ ਲਾਉਣ ਨੂੰ ਜੀ ਨਹੀਂ ਕਰਦਾ, ਤੇ ਪਰ ਲਾਉਣੇ ਪੈਣਗੇ ਹੁਣ। ਮੈਂ ਕਿਹਾ ਚੱਲ ਸਪਰੇਅ ਕਰਕੇ ਫਿਰ ਇੰਨੇ ਨਾਲ ਮਾੜਾ ਜਿਹਾ ਖੰਡੀ ਮਰ ਜੂ, ਹੈਗੀ ਸੀ ਠੰਡ। ਚੱਲ ਹੁਣ ਦੇਖਦੇ ਹਾਂ ਕੀ ਬਣਦਾ। ਤੇ ਇੱਕ ਬਸ ਤੁਹਾਨੂੰ ਛੋਟੀ ਜਿਹੀ ਬੇਨਤੀ ਆ, ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤੇ ਨੀਚੇ ਇੱਕ ਲਾਲ ਜਿਹਾ ਬਟਨ ਹੁੰਦਾਗਾ ਉਹਨੂੰ ਦੱਬ ਦਿਓ। ਤੇ ਫੇਸਬੁੱਕ ਪੇਜ ਤੇ ਦੇਖਦੇ ਹੋ ਤਾਂ ਫੇਸਬੁੱਕ ਪੇਜ ਆ ਜਿਹੜਾ ਉਹਨੂੰ ਫੋਲੋ ਕਰ ਦਿਓ, ਤੇ ਵੀਡੀਓ ਨੂੰ ਆਪਣੀ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਕਿ ਹੋਰਾਂ ਤੱਕ ਵੀ ਆਪਣੀ ਹਨਾ ਵੀ ਵੀਡੀਓ ਜਾਵੇ, ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤੇ ਚੈਨਲ ਨੂੰ YouTube channel ਨੂੰ ਸਬਸਕ੍ਰਾਈਬ ਕਰ ਲਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ। ਤੇ ਹੁਣ ਬਾਈ ਜਿਹੜਾ ਇਹ ਖਾਲ ਆ ਕੱਸੀ ਦਾ, ਜਿਵੇਂ ਉਹ ਸਾਈਡ ਦੇਖਦੇ ਹੋ ਨਾ, ਉਹ ਸਾਈਡ ਅਤੇ ਉਧਰੋਂ ਖਾਲ ਇੱਧਰ ਨੂੰ ਆਉਂਦਾ ਗਾ ਇਹ ਆਹ ਸਾਈਡ ਤੇ ਨੂੰ। ਹੁਣ ਜਿਹੜੀ ਖੰਡੀ ਆ, ਇੱਕ ਤਾਂ ਜ਼ਮੀਨ ਆਪਣੀ ਪਹਿਲੇ ਪਾਸੇ ਆ ਦੋ ਕਿੱਲੇ, ਇੱਕ ਕਿੱਲਾ ਹੈਗਾ ਉਰਲੇ ਪਾਸੇ ਆਹ, ਇਹਦੇ ਪਹਿਲੀ ਸਾਈਡ ਸਾਰੇ ਹੈਗੀ ਆ ਖੰਡੀ, ਉਧਰਲੇ ਪਾਸੇ ਪਹੀ ਆ, ਤੇ ਉਧਰ ਵੀ ਹੈਗੀ ਆ ਖੰਡੀ, ਤੇ ਇੱਧਰ ਵੀ ਹੈਗੀ ਆ, ਜਿਹੜਾ ਆਹ ਸਾਈਡ ਆ ਇੱਥੇ ਵੀ ਹੈਗੀ ਆ ਖੰਡੀ। ਤੇ ਹੁਣ ਮੈਨੂੰ ਐ ਸੀਗਾ ਮੈਂ ਕਿਹਾ ਚੱਲ ਸਪਰੇਅ ਕਰ ਦਿੰਦੇ ਆ ਹਨਾ, ਖੰਡੀ ਮਰ ਜੂ। ਐਂ ਗੱਲ ਕਹਿੰਦੀ ਤਾਂ ਕੁਛ ਨਹੀਂ, ਤੇ ਭੈੜਾ ਜਿਹਾ ਲੱਗਦਾ, ਹੋਰ ਕੋਈ ਚੱਕਰ ਨਹੀਂ। ਤੇ ਪਾਣੀ ਤਾਂ ਹੈਗਾ ਸੀ ਠੰਡਾ ਹੀ, ਚੱਲ ਲਾਈਟ ਦੇਖਦੇ ਆ, ਜੇ ਲਾਈਟ ਹੋਵੇ ਤਾਂ ਬਾਹਲਾ ਹੀ ਵਧੀਆ। ਤੇ ਬਸ ਸਪਰੇਅ ਦੀ ਤਿਆਰੀ ਕਰਦੇ ਆ। ਦਵਾਈ ਵੀ ਤੁਹਾਨੂੰ ਦਿਖਾਉਣਾ ਵੀ ਆਹ ਕਿਹੜੀ ਲੈ ਕੇ ਆਂਦੀ ਆ। ਪਹਿਲਾਂ ਤਾਂ ਕੋਠੇ ਦੀ ਚਾਬੀ ਭਾਲੀਏ ਕਿੱਥੇ ਆ ਜਿੰਦਾ, ਚੱਲ ਕੋਈ ਨਾ। ਲਓ ਜਿੰਦਾ ਨਹੀਂ ਖੁੱਲਦਾ, ਪਤਾ ਨਹੀਂ ਇਹਨੂੰ ਕੀ ਗੱਲ ਹੋ ਗਈ। ਐਂ ਤਾਂ ਇਹ ਆਪਾਂ ਜਿਹੜੀ ਚਾਬੀ ਨਾ ਮਿੱਟੀ ਦੇ ਵਿੱਚ ਰੱਖ ਦਿੰਦੇ ਇੱਧਰ ਸਾਈਡ ਸੂਡ ਤੇ ਕੋਠੇ ਦੇ, ਉਹਦੇ ਕਰਕੇ ਵੀ ਇਹ ਜਿੰਦੇ ਨੇ ਜਿਹੜੇ ਥੋੜੇ ਜਿਹੇ ਵਿੱਚੋਂ ਖਰਾਬ ਹੋ ਜਾਂਦੇ ਆ, ਇਹ ਤਾਂ ਖੁੱਲਦਾ ਹੀ ਨਹੀਂ। ਲਓ ਜੀ ਖੁੱਲ ਗਿਆ ਗੇਟ। ਲਾਈਟ ਦੇਖਦੇ ਆ ਪਹਿਲਾਂ ਤਾਂ ਵੀ ਹੈਗੀ ਆ ਕਿ ਨਹੀਂ, ਸ਼ਾਇਦ ਹੋ ਸਕਦਾ ਬਲਬ ਲਾ ਕੇ ਦੇਖਦੇ ਆ। ਹੈਗੀ ਆ ਬਈ, ਹੈਗੀ ਆ, ਹੈਗੀ ਆ ਲਾਈਟ। ਹੁਣ ਤਾਜ਼ੇ ਪਾਣੀ ਨਾਲ ਹੀ ਖੰਡੀ ਵਾਲੀ ਕਰਾਂਗੇ ਸਪਰੇਅ, ਦੇਖੀ ਜਾਊ। ਤੇ ਐਂ ਆ ਠੰਡਾ ਪਾਣੀ ਜੇ ਗਲ 'ਚ ਵੀ ਪੈ ਗਿਆ ਨਾ ਫਿਰ ਵੀ ਔਖਾ। ਜਿਹੜੀ ਉਹ ਹੋ ਗਈ ਆਪਣੀ ਸਟਾਰਟ, ਤੇ ਲਾਈਟ ਹੈਗੀ ਸੀ ਇਸ ਟਾਈਮ, ਚੱਲ ਪਈ ਮੋਟਰ।
ਦੇਖੀਏ ਕਰੰਟ ਕਰੰਟ ਦਾ ਕਈ ਵਾਰੀ ਪਤਾ ਹੀ ਨਹੀਂ ਹੁੰਦਾ। ਲਓ ਜੀ, ਹੁਣ ਨਿੱਘੇ ਜਿਹਾ ਪਾਣੀ ਨਹੀਂ ਸਪਰੇਅ ਕਰਾਂਗੇ, ਫੇਰ ਹੀ ਨਜ਼ਾਰਾ ਆਊਗਾ। ਆਹ ਤੇ ਜਿਵੇਂ ਹੁਣ ਖੰਡੀ ਇੱਥੇ ਵੀ ਸੀਗੀ, ਇੱਥੇ ਚਲੋ ਰੌਂਡ ਅਪ ਜੀ ਮਾਰਤੀ, ਝਟਾ ਪੱਟੀ ਪਈ ਸੀ ਆਪਣੇ ਕੋਲੇ। ਤੇ ਬਾਈ ਕਣਕ ਦੇਖੋ ਆਪਣੀ ਕੈਸੀ ਆ, ਸਨਕੋਰ ਵੀ ਪਾਈ ਵੀ ਆ ਤੇ ਮਾੜਾ ਜਿਹਾ ਧੱਕਾ ਜਿਹਾ ਤਾਂ ਸਨਕੋਰ ਨੇ ਲਾਤਾ। ਚਲੋ ਹੁਣ ਗੁੱਲੀ ਡੰਡੇ ਦੀ ਸਪਰੇਅ ਕਰਾਂਗੇ, ਦੇਖ ਕੇ ਜੇ ਵਿੱਚੋਂ ਰਹਿ ਵੀ ਗਿਆ। ਉਧਰ ਗੁੱਲੀ ਡੰਡਾ ਛੱਡਿਆ ਨਹੀਂ, ਮੈਂ ਪਹਿਲਾਂ ਵੀ ਵੀਡੀਓ ਪਾਈ ਸੀਗੀ ਉਹਦੇ ਵਿੱਚ, ਮੰਨ ਕੇ ਚੱਲੋ ਵੀ ਵਧੀਆ ਵੀ ਆਹ ਕੰਮ ਕਰਿਆ ਉਹਨੇ ਸਨਕੋਰ ਨੇ। ਉਹ ਹੋਰ ਹਿਸਾਬ ਨਾਲ ਪਾਈ ਸੀ ਆਪਾਂ ਉਦੋਂ ਉਦੋਂ ਪਤਾ ਕੀ ਸੀਗਾ, ਰਲਾ ਕੇ ਕੱਲੀ ਕੱਲੀ ਬੋਰੀ ਦੇ ਵਿੱਚ। ਤੇ ਇੱਥੇ ਥੋੜਾ ਜਿਹਾ ਅਸੀਂ ਰਲਾਉਣ ਦੇ ਵਿੱਚ ਸਾਡੇ ਨੁਕਸ ਸੀਗਾ ਥੋੜਾ ਜਿਹਾ, ਤਾਂ ਕਰਕੇ ਨਹੀਂ ਰਲੀ ਵਧੀਆ। ਹੋ ਸਕਦਾ ਵੀ ਗੁੱਲੀ ਡੰਡਾ ਤਾਂ ਰਹਿ ਗਿਆ ਹੋਵੇ। ਤੇ ਹੁਣ ਔਲੂ ਸੀਗਾ ਪਾਣੀ ਦਾ, ਉਹ ਤਾਂ ਬਾਈ ਭਰ ਲਿਆ ਆਪਾਂ ਨੇ ਹਨਾ। ਤੇ ਹੁਣ ਪੰਪ ਦੇਖਣਾ ਸਟਾਰਟ ਕਰਕੇ ਹੋਊ ਖਾਨੀ ਨਹੀਂ, ਆਪਾਂ ਸਟਾਰਟ ਘਰੇ ਵੀ ਨਹੀਂ ਅੱਜ ਚੈੱਕ ਕਰਿਆ। ਤੇ ਪਹਿਲਾਂ ਤਾਂ ਚੱਕ ਕੇ ਲਈਏ ਦਵਾਈ, ਉਧਰ ਖੜਾ ਮੋਟਰਸਾਈਕਲ, ਉਹਦੇ ਉੱਪਰ ਬਾਲਟੀ ਆ, ਵਿੱਚ ਐਂ ਮਿਕਸ ਕਰ ਲਾਂਗੇ ਉਹਦੇ ਦਵਾਈ ਸਾਰੀ। ਹੈ ਤਾਂ ਕਿੱਲੇ ਦੀ ਆਲੇ ਦੁਆਲੇ ਹੀ ਆ ਖੰਡੀ, ਜ਼ਿਆਦਾ ਨਹੀਂ ਹੈਗੀ। ਆਪਾਂ ਜਿਹੜੀ ਦਵਾਈ ਆ ਉਹ ਦਿਖਾਉਣ ਲੱਗਿਆ ਵੀ ਕਿਹੜੀ ਮੈਂ ਲੈ ਕੇ ਆਇਆਗਾ। ਤੇ ਹੁਣ ਕਿੱਲੇ ਕੁ ਦੀ ਲਿਆਏ ਆ, ਆਲੇ ਦੁਆਲੇ ਹੀ ਆ ਖੰਡੀ, ਜ਼ਿਆਦਾ ਨਹੀਂ ਹੈਗੀ। ਉਹ ਮਾਰਨੀ ਆਪਾਂ ਤੇ ਬਾਕੀ ਇਹਦੇ ਵਿੱਚ ਦੇਖਦੇ ਆ ਬਾਲਟੀ ਦੇ ਵਿੱਚ ਕਿਹੜੀ ਕਿਹੜੀ ਆ, ਉਹਨੂੰ ਦਿਖਾ ਦਿੰਦੇ ਆ। ਬਾਕੀ ਪੈਟਰੋਲ ਆ ਬਾਈ ਖੰਡੀ ਵਾਸਤੇ ਬਾਈ ਆਹ ਲੈ ਕੇ ਆਂਦੀ ਆ ਕਿਸਾਨ ਡੀ, ਇਹ ਲੈ ਕੇ ਆਂਦੀ ਆ ਖੰਡੀ ਵਾਸਤੇ। ਇਹ ਅਠਵੰਜਾ ਕੁ ਪਰਸੈਂਟ ਆ ਗਈ। ਤੇ ਇੱਕ ਪੈਕਟ ਹੋਰ ਆ ਨਾਲ ਛੋਟਾ ਜਿਹਾ ਗਾ, ਆਹ ਕੋਈ ਸਾਲਟ ਜਿਹਾ ਦਿੱਤਾ ਗਾ, ਇਹ ਆ ਬਸ ਨਾਲ। ਇਹ ਮਿਕਸ ਕਰਕੇ ਬਾਲਟੀ ਦੇ ਵਿੱਚ ਰਲਾ ਕੇ ਨਾ ਕੋਸਾ ਪਾਣੀ ਨਿਕਲਿਆ ਆ, ਉਹ ਤੇ ਨਾ ਫਿਰ ਮਿਕਸ ਕਰਕੇ ਸਾਰੀ ਸਪਰੇਅ ਆ ਜਿਹੜੀ ਆਲੇ ਦੁਆਲੇ ਹੁਣ ਮਾਰਦੇ ਆ। ਚਾਰ ਢੋਲੀ ਨੂੰ ਬਾਈ ਕੀ ਲੱਗਦਾ ਹਨਾ। ਇਹ ਜਿਹੜੀ ਹੁਣ ਇਹ ਦਵਾਈ ਆ ਹਨਾ, ਇਹ ਚੰਗੀ ਤਰ੍ਹਾਂ ਤਾਂ ਘੋਲਣੀ ਚਾਹੀਦੀ ਆ, ਕਿਉਂਕਿ ਫੇਰ ਹੀ ਦਵਾਈ ਹੈਗੀ ਆ ਉਹ ਕੰਮ ਕਰਦੀ ਹੈਗਾ। ਹਾਂ, ਤੇ ਹੁਣ ਪਹਿਲਾਂ ਤਾਂ ਉਹ ਲੀ ਜਿਹੜਾ ਆਪਾਂ ਨੂੰ ਦਿੱਤਾ ਸੀਗਾ ਲੀਟਰ, ਉਹ ਪਾ ਲਿਆ ਤੇ ਕੁਛ ਆ ਪੈਕਟ ਜਿਹਾ ਸੀਗਾ ਛੋਟਾ ਜਿਹਾ, ਤੇ ਇਹ ਪਾ ਲਿਆ ਨਾਲ ਆਪਾਂ। ਇਹਦਾ ਘੋਲ ਆ ਜਿਹੜਾ ਚੰਗੀ ਤਰ੍ਹਾਂ ਕਰਕੇ ਤਾਜ਼ਾ ਪਾਣੀ ਕੱਢ ਲਿਆ। ਉਹ ਮੈਂ ਆਪਾਂ ਤੁਹਾਨੂੰ ਪਹਿਲਾਂ ਹੀ ਦੱਸਤਾ ਵੀ ਤਾਜ਼ੇ ਪਾਣੀ ਨਹੀਂ ਕਰਾਂਗੇ ਸਪਰੇਅ। ਇਹਨੂੰ ਘੋਲ ਕੇ ਚੰਗੀ ਤਰ੍ਹਾਂ ਬਸ ਮੰਨ ਲਓ ਇਹ ਚਾਰ ਪੰਜ ਘਟੋਲੀਆਂ ਪੈਣਗੀਆਂ, ਉਹ ਹਿਸਾਬ ਨਾਲ ਆਪਾਂ ਇਹ ਜਿੰਨੀ ਦਵਾਈ ਸੀਗੀ ਉਨੇ ਲੀਟਰ ਪਾ ਕੇ ਪਾਣੀ ਤੇ ਤਿਆਰ ਕਰ ਲਈ। ਲੱਗਣਾ ਤਾਂ ਚਲੋ ਘੰਟਾ ਤਾਂ ਲੱਗੂਗਾ ਹੀ। ਇਸ ਤਰ੍ਹਾਂ ਮਿਕਸ ਕਰਕੇ ਇਹਨੂੰ ਹੁਣ ਹੋ ਗਈ ਤਿਆਰ ਬਈ ਇਹ। ਬਸ ਘੋਲਣ ਨੂੰ ਤਾਂ ਕੀ ਆ, ਪਹਿਲਾਂ ਤਾਂ ਇਹ ਦੂਜਾ ਤਾਂ ਤੇਲ ਜਿਹਾ ਹੀ ਸੀਗਾ, ਉਹ ਸਾਰਾ ਖਿੰਡ ਜਾਂਦਾ ਗਾ ਪਾਣੀ 'ਚ। ਇੱਕ ਆ ਪਾਊਡਰ ਜਿਹਾ ਸੀਗਾ, ਬਸ ਇਹ ਤਿਆਰ ਆ। ਉਧਰ ਹੁਣ ਗੇਲਣ ਚ ਗੇਲਣਾ ਪਾ ਕੇ ਪਾਣੀ ਢੋਲੀ ਚ ਸਟਾਰਟ ਤਾਂ ਇਹ ਹੋ ਗਈ। ਸਟਾਰਟ ਕਰਕੇ ਦੇਖ ਲਿਆ ਆਪਾਂ ਪਹਿਲਾਂ, ਪੰਪ ਚੱਲਦਾ। ਬਸ ਤਾਜ਼ਾ ਪਾਣੀ ਆ ਬਾਈ, ਜੇ ਗਲ ਜੇ ਚ ਠੰਡਾ ਜਿਹਾ ਪਈ ਜਾਵੇ ਨਾ, ਕਈ ਵਾਰ ਢੱਕਣ ਢਿੱਲਾ ਰਹਿ ਜਾਵੇ, ਫਿਰ ਠੰਡ ਲੱਗਦੀ ਆ। ਬਸ ਇਹ ਤਿਆਰ ਆ, ਹੁਣ ਦਵਾਈ ਪਾ ਦਿੰਨੇ ਆ ਬਾਅਦ ਚ।